ਵੀ ਮਿੱਤਰੋ, ਅੱਜ ਦਾ ਜਿਹੜਾ ਬਲੌਗ ਆ ਨੁਕਰੇ ਜਾਨਵਰਾਂ ਤੇ ਬਣਾਉਣਾ। ਲਿਬੜੇ ਜ਼ਰੂਰ ਆ ਪਰ ਹੈ ਨੁਕਰੇ ਚੰਗੇ ਆ ਸਾਰੇ ਆਪਣੇ। ਬੱਚੀ ਆਹ ਦੇਖੋ, ਅਰਜਨ ਦੀ ਪੋਤੀ ਹੈ ਜੀ ਤੇ ਇਹ ਸਮੁੰਦਰ ਦੀ ਪੋਤੀ, ਇੱਕ ਵੀ ਦਾਗ ਨਹੀਂ ਦੋਨਾਂ ਤੇ। ਤੇ ਆਹ ਬਸ਼ੇਰਾ ਵੀ ਘੱਲਾਂ ਵਾਲੇ ਚੇਤਕ ਦਾ ਕਾਟੋਂ ਬਾਹਰ ਹੋਇਆ ਖੜਾ। ਗਰਦਨ ਇੱਕ ਵੀ ਸਪੌਟ ਇਹਦੇ ਨਾ ਕੋਈ ਪੂਛ ਦੇ ਥੱਲੇ, ਨਾ ਕੋਈ ਕੰਨਾਂ 'ਚ ਕੋਈ ਸਪੌਟ ਨਹੀਂ। ਤੇ ਆਹ ਬਸ਼ੇਰੀ ਘੱਲਾਂ ਵਾਲੇ ਚੇਤਕ ਦੀ, ਇਹ ਵੀ ਚੌਦਾਂ ਮਹੀਨਿਆਂ ਦੀ ਹੋਈ ਆ। ਅੱਜ ਦੇ ਬਲੌਗ 'ਚ ਸਾਰਾ ਆਪਾਂ ਇਹੀ ਨੁਕਰੇ ਜਾਨਵਰ ਦਿਖਾਉਣਾ, ਰੇਤਾ ਖੰਡਾਓ ਨਾ, ਲੈਟ ਲਓ। ਆਹ ਬਸ਼ੇਰੀ ਦੋ ਸਾਲ ਦੇ, ਦੂਜੀ ਦਸ ਗਿਆਰਾਂ ਮਹੀਨਿਆਂ ਦੀ ਆ। ਲਓ ਜੀ, ਸੋ ਦੋਸਤੋ ਪਹਿਲਾਂ ਆਹ ਬਸ਼ੇਰੀ ਤੋਂ ਸ਼ੁਰੂਆਤ ਕਰਦੇ ਹਾਂ। ਚੌਦਾਂ ਕੁ ਮਹੀਨਿਆਂ ਦੀ ਹੋਈ ਆ, ਘੱਲਾਂ ਵਾਲੇ ਚੇਤਕ ਦੀ ਆ। ਕੱਲੀ ਪੂਛ ਦੇ ਥੱਲੇ ਇੱਕ ਸਪੌਟ ਆ ਨਿੱਕਾ ਜਿਹਾ, ਹੋਰ ਪਿੰਡੇ ਤੇ ਕੋਈ ਸਪੌਟ ਨਹੀਂ। ਤੇ ਘੱਲਾਂ ਵਾਲੇ ਚੇਤਕ ਦੀ ਚੌਦਾਂ ਮਹੀਨਿਆਂ ਦੀ ਹੋਈ ਆ ਜੀ। ਮੇਰੇ ਹਿਸਾਬ ਨਾਲ ਉਨਾਹਠ ਇੰਚ ਹਾਈਟ ਹੋਊ, ਬਾਲ ਭੌਰੀਆਂ ਵੀ ਜਮਾਂ ਸਾਫ਼ ਦੇਖ ਸਕਦੇ ਆ, ਬਾਡੀ ਬੁੱਡੀ ਤੋਂ ਹੀ ਆਪ ਦੇਖ ਸਕਦੇ ਆ। ਤੇ ਚੰਗੀ ਕੰਨ ਕੁੰਡੀ ਜਲਦਾਰ ਆ ਜੀ, ਗਰਦਨ ਦਾ ਫਰੇਮ ਫਰੂਮ ਚੰਗਾ ਲੱਗਿਆ ਹੋਇਆ। ਤੇ ਉਸ ਤੋਂ ਬਾਅਦ ਗੱਲ ਕਰਦੇ ਆ ਵਿਸ਼ੇਰੇ ਦੀ। ਮੋੜੀ ਉਧਰੋਂ ਜੋਤ ਓਏ, ਜਿਹਨੇ ਵੀ ਕੋਈ ਕੁੰਡੀ ਵਾਲਾ ਕੰਨ ਹੀ ਇਹਦਾ ਜੀ, ਜਿਹਨੇ ਵੀ ਸਾਹਣ ਬਣਾਉਣ ਵਾਸਤੇ ਚੰਗਾ ਘੋੜਾ ਭਾਲਦਾ। ਬਾਬਾ ਆਈਂ ਮੋੜ ਤੇ ਘੁਮਾ ਦੇ ਤਾਂ ਦੀ। ਮੰਨ ਲਓ ਸਾਹਣ ਬਣਾਉਣ ਵਾਸਤੇ ਚੰਗਾ ਘੋੜਾ ਲੱਭਦਾ ਤਾਂ ਉਹ ਆਹ ਦੇਖ ਲਿਓ, ਕਿਉਂਕਿ ਹਜੇ ਚੌਦਾਂ ਮਹੀਨਿਆਂ ਦਾ ਹੋਇਆ, ਚੌਦਾਂ ਪੰਦਰਾਂ ਮਹੀਨਿਆਂ ਦਾ, ਇੱਕ ਸਾਲ ਦੋ ਦੰਦ ਨਹੀਂ ਹੁੰਦਾ, ਨਕੰਦ ਬੱਚਾ, ਇੱਕ ਵੀ ਦਾਗ ਨਹੀਂ, ਜਮਾਂ ਸਪੋਰਟਲੈਸ। ਮਾਂ ਇਹਦੀ ਸਿੰਧਬਾਜ ਘੋੜੇ ਦੀ ਆ, ਨੁਕਰੀ ਚੌਂਹਠ ਇੰਚੀ ਫਿਰੋਜ਼ਪੁਰ ਏਰੀਏ 'ਚ ਖੜੀ ਹੈ ਜੀ, ਫਿਰੋਜ਼ਪੁਰ ਜੰਮਿਆ ਪਲਿਆ ਤੇ ਇਕਾਹਠ ਇੰਚ ਵਾਂਗੂ ਹਾਈਟ ਹੋਈ ਪਈ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਆਹ ਜਿਹੜੀ ਲਾਲ ਰੱਸੇ ਵਾਲੀ ਬਸ਼ੇਰੀ ਆ, ਅਰਜਨ ਦੀ ਪੋਤੀ ਹੈ ਦੋਸਤੋ। ਤੇ ਇਹ ਹੈਗੇ ਪੰਜ ਮਹੀਨੇ ਦੀ, ਹਜੇ ਚੌਕੜੀ ਆ ਬੱਚੀ। ਇਹ ਵੀ ਸਪੋਰਟਲੈਸ, ਜਮਾਂ ਸਪੋਰਟਲੈਸ ਆ, ਬਾਲ ਭੋਰੀਆਂ ਦੀ ਇਹ ਵੀ ਸਾਫ਼ ਆ। ਤੇ ਆਹ ਜਿਹੜੀ ਸੋਟੋ ਆ ਇਹ ਸਮੁੰਦਰ ਦੀ ਪੋਤੀ ਹੈ ਜੀ। ਇਹਦੇ ਤਾਂ ਇੱਕ ਵੀ ਦਾਗ ਨਾ ਕੋਈ ਕੰਨਾਂ 'ਚ ਨਾ ਵਾਲਾਂ 'ਚ, ਕੰਨ ਵੀ ਇਹਦੇ ਅੰਦਰੋਂ ਕਲੀਨ ਕੀਤਾ। ਗਰਦਨ ਦੇਖੋ ਕਿੰਨੀ ਮਾਰਵਾੜੀ ਵਾਲੀ ਗਰਦਨ ਲੱਗੀ ਹੋਈ ਆ, ਪੂਛ ਦੇ ਥੱਲੇ ਵੀ ਕੋਈ ਸਪੋਰਟਸ ਨਹੀਂ। ਚਾਰ ਸਵਾ ਚਾਰ ਮਹੀਨਿਆਂ ਦੀ ਹੋਈ ਆ। ਇਹ ਸਮੁੰਦਰ ਦੀ ਪੋਤੀ ਹੈ, ਜੱਗੇ ਘੋੜੇ ਦੀ ਹੈ ਦੋਸਤੋ। ਤੇ ਦੋਸਤੋ ਇਹ ਚਾਰ ਹੋ ਗਏ ਜਾਨਵਰ, ਰਹਿ ਗਈਆਂ ਆਪਣੀ ਉਹ ਦੋਨੇ ਵਛੇਰੀਆਂ। ਜਿਹੜੀ ਆਹ ਵਛੇਰੀ ਮੂਹਰੇ ਫਿਰਦੀ ਹੈ ਜੀ, ਇਹ ਸਾਲ ਦੇ ਆਸ ਪਰਲੀ ਵਛੇਰੀ ਜਿਵੇਂ ਆਪਣਾ ਗੱਲ ਕਰਦੇ ਵਿੱਚ ਉਦੋਂ ਬੰਦ ਹੋ ਗਈ ਵੀਡੀਓ, ਸਾਲ ਦੀ ਆ, ਪਰਲੀ ਦੋ ਸਾਲ ਦੀ ਜੀ। ਮੰਨ ਲਓ ਨਾ ਦੋ ਦੋ ਚਾਰ ਚਾਰ ਪਰਸੈਂਟ ਸਪੋਟ ਹੈਗਾ ਤੇ ਚਾਰ ਜਾਨਵਰ ਨੁਕਰੇ ਵਿਕਾਊ ਆ। ਤੇ ਮੰਨ ਲਓ ਪੰਜ ਇਹਨਾਂ ਦੇ ਵਛੇਰੀਆਂ, ਇੱਕ ਘੱਲਾਂ ਵਾਲੇ ਚੇਤਕ ਦਾ ਵਛੇਰਾ ਜੀ। ਸੋ ਪੰਜਾਂ ਚੋਂ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਏ ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਆਹ ਨੰਬਰਾਂ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।